ਰੈਨੋਵੇਸ਼ਨ ਹੋਣ ਕਰਕੇ ਜਲੰਧਰ ਦਾ ਮਸ਼ਹੂਰ ਸਟੋਰ BMS kids ਹੋਣ ਜਾ ਰਿਹਾ ਜੀ ਖਾਲੀ, ਜਿੱਥੇ ਤੁਹਾਨੂੰ ਬੱਚਿਆਂ ਦੇ ਕੱਪੜੇ ਮਿਲਣਗੇ ਜੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇ ਵਿੱਚ।
ਨਾਲ ਮਿਲੇਗੀ ਸਮਾਰਟ ਵਾਚ ਬਿਲਕੁਲ ਫ੍ਰੀ।
ਸਰ, ਪੱਕਾ ਪੂਰਾ ਸਟੋਰ ਖਾਲੀ ਕਰਨ ਜਾ ਰਹੇ ਹੋ ਨਾ?
ਪੂਰਾ ਸਟੋਰ ਖਾਲੀ ਕਰਨ ਜਾ ਰਹੇ ਹਾਂ। ਜਿਹੜੀ ਆਪਣੀ 4-400 ਦੀ ਖਰੀਦਾਂ, ਉਹ ਵੀ 600 ਦੀਆਂ ਦੋ। ਨਾਲ ਮਿਲੇਗੀ ਸਮਾਰਟ ਵਾਚ, ਉਹ ਵੀ ਫ੍ਰੀ। ਲੋ ਜੀ, ਆ ਗਰਲਸ ਦੀ ਪੈਂਟ ਵੀ ਮਿਲ ਜਾਣਗੀ, 650 ਦੀ ਇੱਕ ਪੈਂਟ ਹੈ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਬੰਬੇ ਦੇ ਮਸ਼ਹੂਰ ਬ੍ਰਾਂਡਾਂ ਦੀ ਚੀਜ਼ਾਂ ਸਾਰੀਆਂ ਇੱਕ ਦੇ ਨਾਲ ਇੱਕ ਫ੍ਰੀ। ਸਾਰੀਆਂ ਇੰਪੋਰਟਡ ਹੈ, ਤੁਹਾਨੂੰ ਇੰਡੀਆ 'ਚ ਨਹੀਂ ਮਿਲਣੀ ਹੈ ਕਿਤੇ, ਤੇ ਉਹ ਵਾਲੀ ਚੀਜ਼ਾਂ ਮਿਲਣ ਜਾ ਰਹੀ ਹੈ ਇੱਕ ਨਾਲ ਇੱਕ ਫ੍ਰੀ। ਆਹ ਦੇਖੋ, ਇਹਦਾ ਰੇਟ ਹੈਗਾ 700, ਇਹ ਮਿਲੇਗੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ।
350 ਚ ਬਸ?
ਆ 350 ਚ ਇੰਨੀ ਟੌਪ ਦੀ ਕਾਲਰ ਵਾਲੀ ਟੀ-ਸ਼ਰਟ, ਸਾਰੇ ਟੌਪ ਦੇ ਬ੍ਰਾਂਡ ਦੇ ਵਿੱਚ। ਬੈਗੀ ਫਿਟ ਲੈਣੀ ਹੈ, ਓਵਰਸਾਈਜ਼ ਟੀ-ਸ਼ਰਟ ਲੈਣੀ ਹੈ, ਸਾਰੀ ਮਿਲ ਜਾਣਗੀ ਬੱਚਿਆਂ ਦੀ। ਤੁਹਾਨੂੰ ਮਿੱਟੀ ਦੇ ਭਾਅ ਸ਼ੂ ਮਿਲ ਜਾਣਗੇ। ਆ ਇੰਨੇ ਟੌਪ ਟੌਪ ਦੇ ਬ੍ਰਾਂਡ ਆ ਦੇਖੋ, ਲੇਟੈਸਟ ਆਰਟੀਕਲ 2025 ਦਾ ਆਰਟੀਕਲ, ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਮਿਲ ਜਾਏਗਾ।
ਪੂਰਾ ਸਟੋਰ ਖਾਲੀ, ਕੱਲੀ
ਹਾਂਜੀ, ਪੂਰਾ ਸਟੋਰ ਰੈਨੋਵੇਸ਼ਨ ਕਰਕੇ ਖਾਲੀ ਕਰਨ ਜਾ ਰਹੇ ਹਾਂ, ਇਸ ਕਰਕੇ ਤਾਂ ਘਾਟਾ ਸਹਿ ਰਹੇ ਹਾਂ। ਚੀਜ਼ਾਂ ਆਂਦੀਆਂ ਵੱਡਿਆਂ 'ਚ, ਉਦਾਂ ਦੀ ਚੀਜ਼ਾਂ ਤੁਹਾਨੂੰ ਛੋਟੇ 'ਚ ਮਿਲ ਜਾਣਗੀਆਂ, ਪਰ ਮਿਲਣਗੀਆਂ ਇੱਕ ਦੇ ਨਾਲ ਇੱਕ ਫ੍ਰੀ। ਸਾਰੀ ਜੈਕਟਸ, ਕਿਉਂਕਿ ਸਾਡੇ ਕੋਲ 12 ਮਹੀਨੇ ਵਿੰਟਰ ਸਮਰ ਦੋਨੋਂ ਮਿਲਦਾ ਹੈ, ਇਹ ਚੀਜ਼ਾਂ ਵੀ ਆਪਾਂ ਕਲੀਅਰ ਹੀ ਕਰਨੀਆਂ, ਇਸ ਕਰਕੇ ਇੱਕ ਦੇ ਨਾਲ ਇੱਕ ਫ੍ਰੀ ਹੈ। ਡਿਜ਼ਾਈਨਰ ਪਾਰਟੀ ਵੇਅਰ ਚੀਜ਼ਾਂ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਨਾਲ ਤੁਸੀਂ ਕੁਝ ਵੀ ਲੈ ਸਕਦੇ ਹੋ, ਐਥਨਿਕ ਵੇਅਰ ਦੇ ਨਾਲ ਵੀ ਇੱਕ ਨਾਲ ਇੱਕ ਫ੍ਰੀ।
ਸਰ, ਪੱਕੀ ਗੱਲ ਹੈ ਨਾ?
ਹਾਂਜੀ, ਬਿਲਕੁਲ ਪੱਕੀ ਗੱਲ ਹੈ ਜੀ, ਝੂਠ ਬੋਲੀਦਾ ਨਹੀਂ ਕਦੀ। ਰੌਂਪਰ ਵੀ ਟੌਪ ਦੇ ਬ੍ਰਾਂਡ, ਇਹ ਬਹੁਤ ਹੀ ਯੂਨੀਕ ਯੂਨੀਕ ਚੀਜ਼ਾਂ, ਉਹ ਵੀ ਮਿਲਣਗੀਆਂ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ। ਨਾਲ ਮਿਲੇਗੀ ਸਮਾਰਟ ਵਾਚ, ਉਹ ਵੀ ਬਿਲਕੁਲ ਫ੍ਰੀ।
ਸਰ, ਆਹ ਵੀ ਚੀਜ਼ ਇੱਕ ਨਾਲ ਇੱਕ ਫ੍ਰੀ?
ਹਾਂਜੀ, ਆਹ ਚੀਜ਼ਾਂ ਵੀ ਇੱਕ ਦੇ ਨਾਲ ਇੱਕ ਫ੍ਰੀ। ਤੁਸੀਂ ਸ਼ਾਰਟਸ ਵੀ ਮਿਲੇਗੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ। ਸਾਰੀ ਚੀਜ਼ਾਂ ਘਾਟੇ ਤੇ ਦੇ ਰਹੇ ਹਾਂ, ਕਿਉਂਕਿ ਮਿੱਟੀ ਪੈਣ ਤੋਂ ਚੰਗਾ ਲੋਕਾਂ ਦਾ ਕਰਾ ਦਈਏ ਫਾਇਦਾ। ਮਾਰਕੀਟ 'ਚ ਇਦਾਂ ਦੀ ਚੀਜ਼ਾਂ ਅਵੇਲੇਬਲ ਹੀ ਨਹੀਂ, ਪਰ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ ਇੱਕ ਨਾਲ ਇੱਕ ਫ੍ਰੀ, ਕਿਉਂਕਿ ਸਟੋਰ ਹੋਣ ਜਾ ਰਿਹਾ ਖਾਲੀ, ਪੂਰਾ ਕੰਪਲੀਟ ਖਾਲੀ।
ਸਰ, ਤੁਹਾਨੂੰ ਤਾਂ ਲੱਖਾਂ ਦਾ ਘਾਟਾ ਪੈ ਜਾਣਾ ਇਦਾਂ।
ਕੋਈ ਗੱਲ ਨਹੀਂ, ਕਿਉਂਕਿ ਸਟੋਰ ਰੈਨੋਵੇਟ ਕਰਨਾ, ਹੁਣ ਘਾਟਾ ਤਾਂ ਸਹਿਣਾ ਹੀ ਪੈਣਾ, ਇਸ ਕਰਕੇ ਆਹ ਚੀਜ਼ਾਂ ਸਾਰੀਆਂ ਤੁਹਾਨੂੰ ਦੇ ਦੇਣੀਆਂ। ਇਹ ਸਾਰੀਆਂ ਫਰੈਸ਼ ਚੀਜ਼ਾਂ ਅੱਜ ਹੀ ਆਈਆਂ ਸਟੋਰ ਤੇ। ਆਹ ਦੇਖੋ, ਟੈਗ ਵੀ ਅੱਜ ਹੀ ਲੱਗੇ ਇਹਦੇ ਤੇ, ਇਹ ਵੀ ਤੁਹਾਨੂੰ ਦੇ ਦੇਣੇ ਇੱਕ ਨਾਲ ਇੱਕ ਫ੍ਰੀ। ਡਿਜ਼ਾਈਨਰ ਵੇਅਰ ਲਹਿੰਗੇ ਦੇ ਵਿੱਚ ਵੀ ਆਫਰ ਹੈ, ਇੱਕ ਦੇ ਨਾਲ ਇੱਕ ਫ੍ਰੀ, ਨਾਲ ਮਿਲੇਗੀ ਸਮਾਰਟ ਵਾਚ। ਨੇ ਆਹ ਬੱਚਿਆਂ ਦੀ ਐਥਨਿਕ ਵੇਅਰ ਗਰਲਸ ਦੀਆਂ, ਇਹ ਵੀ ਮਿਲਣਗੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ। ਦੇਖੋ, ਟੌਪ ਦਾ ਲਗਜ਼ਰੀ ਬ੍ਰਾਂਡ ਹੈ ਯੂਐਸ ਦਾ, ਉਹ ਵੀ ਮਿਲਣ ਜਾ ਰਹੇ ਇੱਕ ਦੇ ਨਾਲ ਇੱਕ ਫ੍ਰੀ। ਸਾਰੇ ਕੋਟ ਸੈੱਟ ਲੈ ਲਓ, ਟੀ-ਸ਼ਰਟਸ ਲੈ ਲਓ, ਜੀਨਸ ਲੈ ਲਓ, ਜੀਨਸ ਵੀ ਮਿਲ ਰਹੀਆਂ, ਕਾਰਗੋਜ਼ ਵੀ ਮਿਲ ਰਹੇ, ਇੱਕ ਨਾਲ ਇੱਕ ਫ੍ਰੀ। ਡਿਜ਼ਾਈਨਰ ਵੇਅਰ ਚੀਜ਼ ਹੈ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਲਾਤੀ, ਨਾਲ ਦੇਤੀ ਤੁਹਾਨੂੰ ਸਮਾਰਟ ਵਾਚ ਬਿਲਕੁਲ ਫ੍ਰੀ। ਸਰਦੀਆਂ ਦੀ ਆਈਟਮ ਨਾਲ ਵੀ ਸਮਾਰਟ ਵਾਚ, ਗਰਮੀਆਂ ਦੀ ਆਈਟਮ ਨਾਲ ਵੀ ਸਮਾਰਟ ਵਾਚ। ਆ ਦੇਖੋ, ਕਿੰਨਾ ਹੀ ਫੰਕੀ ਪੀਸ ਹੈ, ਟਰੈਕ ਸੂਟ ਹੈਗਾ ਬੱਚੇ ਦਾ, ਇਹ ਵੀ ਤੁਹਾਨੂੰ ਮਿਲ ਜਾਏਗਾ ਇੱਕ ਦੇ ਨਾਲ ਇੱਕ ਫ੍ਰੀ। ਸਾਰੀਆਂ ਚੀਜ਼ਾਂ, 3 ਪੀਸ ਸੈੱਟ ਲੈ ਲਓ, ਟਰੈਕ ਸੂਟ ਲੈ ਲਓ, 2 ਪੀਸ ਸੈੱਟ ਲੈ ਲਓ, ਜੈਕਟ ਲੈ ਲਓ, ਕੋਈ ਵੀ ਚੀਜ਼ ਲੈ ਲਓ, ਇੱਕ ਦੇ ਨਾਲ ਇੱਕ ਫ੍ਰੀ ਮਿਲ ਜਾਏਗਾ। ਨਾਲ ਮਿਲੇਗੀ ਸਮਾਰਟ ਵਾਚ ਤੁਹਾਨੂੰ।
ਸਰ, ਆਹ ਸਮਾਰਟ ਵਾਚ ਮੈਨੂੰ ਦੱਸੋ ਕਿਹਨੂੰ ਦੇਣੀ, ਕਿੱਦਾਂ ਦੇਣੀ ਹੈ?
ਸਮਾਰਟ ਵਾਚ ਮਿਲੇਗੀ ਤੁਹਾਨੂੰ ਫ੍ਰੀ, 5000 ਦੀ ਸ਼ਾਪਿੰਗ ਨਾਲ ਇੱਕ ਸਮਾਰਟ ਵਾਚ ਬਿਲਕੁਲ ਫ੍ਰੀ, ਨਾਲ ਮਿਲੇਗਾ ਇੱਕ ਦੇ ਨਾਲ ਇੱਕ ਚੀਜ਼ ਕੋਈ ਵੀ ਤੁਸੀਂ ਲੈ ਲਓ ਫ੍ਰੀ।
ਤੇ ਸਰ, 10,000 ਦੀ ਸ਼ਾਪਿੰਗ ਤੇ?
10,000 ਦੀ ਸ਼ਾਪਿੰਗ ਤੇ ਦੋ, 15,000 ਦੀ ਸ਼ਾਪਿੰਗ ਨਾਲ ਤਿੰਨ।
BMS kids ਉੱਤੇ।